ਬੜਾ ਅਨਫੋਰਚੂਨੇਟ ਹੈ ਸਾਰੇ ਪੰਜਾਬ
ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ, ਭਾਵੇਂ ਲਹਿੰਗਾ, ਜਿੰਨਾ ਮਰਜ਼ੀ ਬੋਲੋ।
ਬੜਾ ਅਨਫੋਰਚੂਨੇਟ ਗੱਲ ਹੈ, ਸਾਰੀ ਸਰਕਾਰ ਟੋਟਲ ਆਪਟਿਕਸ ਤੇ ਚੱਲਦੀ ਹੈ।
ਦਿਓ ਜਵਾਬ ਪਲੀਜ਼। ਜੀ।
ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ, ਸਟੇਜ ਆਰਟਿਸਟ ਹੈ ਨੇ, ਸਟੇਜ ਵਰਤਦੇ ਨੇ, ਹੋਰ ਕੋਈ ਕੰਮ ਨਹੀਂ। ਹੁਣ CISF, ਚਲੋ ਮੈਂ ਇੱਕ ਕਰਦਾ, ਬਹੁਤ ਅੱਛਾ welcome step ਹੈ, ਮੁਬਾਰਕ ਦੇਣਾ। ਉਹ ਇੱਕ ਮਿੰਟ ਸੁਣ ਤੇ ਲਓ ਬੀਬਾ ਜੀ, ਸੁਣੋ ਮੇਰੀ, ਸੁਣੋ ਮੇਰੀ ਇੱਕ। ਸਪੀਕਰ ਸਾਹਿਬ, ਹੁਣ ਗੱਲ ਜਾਂ ਤਾਂ ਫਿਰ ਮੈਨੂੰ ਮੈਂ ਤੁਹਾਡੇ ਨਾਲ ਹੀ ਕਰ, ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼। ਪਲੀਜ਼, ਪਲੀਜ਼, ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ CISF ਹਟਾ ਕੇ ਪੰਜਾਬ ਪੁਲਿਸ ਲਾਈ ਜਾਏ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ CISF ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ CISF ਨੂੰ। ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ CISF ਲਾਈ ਜੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਆ ਭਾਖੜਾ, ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਜਿਹਨੂੰ ਮਰਜ਼ੀ ਲਾਓ।
ਜਵਾਬ ਦੇਣਗੇ, ਉਹਨਾਂ ਨੂੰ ਜਵਾਬ ਦੇਣ ਦਿਓ।
ਸਪੀਕਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ, ਜਿਹਨੂੰ ਮਰਜ਼ੀ ਲਾਓ, ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ? ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ CISF ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ ਮੇਰੀ ਸੁਣ,
ਅਮਨ ਜੀ, ਇੱਕ ਮਿੰਟ, let him complete, then you can answer.
ਇਹਨਾਂ ਨੇ ਬੰਦੂਕ ਦੇ ਬੈਰਲ ਦੇ ਵਿੱਚ ਪਾਣੀ ਪਾ ਕੇ ਲੈ ਜਾਣਾ ਜੀ।
ਜੀ ਜੀ,
ਇਹ ਮੈਨੂੰ ਦੱਸੋ ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਨਾ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਦਣ ਵਿਡਰਾਅ ਕਰੋ।
ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ, ਬੈਠੋ ਜੀ।
ਤੁਸੀਂ ਤਾਂ
ਅਮਨ ਅਰੋੜਾ, ਠੀਕ ਹੈ ਜੀ, ਲੈ ਲਓ ਜਵਾਬ, ਲੈ ਲਓ ਜਵਾਬ, ਲੈ ਲਓ ਜਵਾਬ ਦਿਓ ਜੀ। ਅਮਨ ਅਰੋੜਾ ਜੀ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ ਹੁਣ ਬੈਠੋ।
ਸਰ, ਇਸ ਤਰ੍ਹਾਂ, ਇੱਕ ਮਿੰਟ ਜੀ। ਸਰ, ਇਸ ਤਰ੍ਹਾਂ ਹੈ, ਮੇਰੇ ਬੜੇ ਸਤਿਕਾਰਯੋਗ ਨੇ ਬਾਜਵਾ ਸਾਹਿਬ, ਪਰ ਥੋੜਾ ਜਿਹਾ ਨਾ ਜੀ ਜਲਦੀ ਰਿਐਕਟ ਕਰ ਜਾਂਦੇ ਨੇ। ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਹੀਂ, ਕਰੋ ਜੀ ਕਰੋ, ਪਰ ਫਿਰ ਬੈਕ ਟਰੈਕ ਨਾ ਕਰਿਓ। ਇੱਕ ਬਹਿ ਤਾਂ ਜਾਓ ਜੀ, ਫਿਰ ਖੜ ਗਏ। ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ, ਮੈਨੂੰ ਬੋਲ ਤਾਂ ਲੈਣ ਦਿਓ।
ਦੇਖੋ, ਇਹਨੂੰ ਤੁਸੀਂ ਡਾਇਲੌਗ ਨਾ ਬਣਾਓ, ਪਲੀਜ਼ ਐਡਰੈਸ the ਚੇਅਰ।
ਮੈਂ ਮੈਂ ਜਨਾਬ, ਜਨਾਬ 2 ਮਿੰਟ ਜਨਾਬ।
ਮੈਂ ਬੇਨਤੀ ਕਰਦਾ, you will,
ਫਰਜ਼ੀ ਵੀਡੀਓ ਚਲਾ ਕੇ case ਦਰਜ ਹੋ ਗਿਆ ਪਹਿਲੀ ਵਾਰ ਹਿਸਟਰੀ ਚ, ਦੋਵਾਂ ਇਹਨਾਂ ਤੇ ਵੀ ਤੇ ਨਾਲ ਦੇ ਤੇ ਬਾਕੀਆਂ ਤੇ ਨਹੀਂ ਹੋਣਾ।
ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕਰੋ, ਤੁਸੀਂ ਬੈਠੋ, ਬੈਠੋ।
ਬੈਕ ਟਰੈਕ ਅਸੀਂ ਨਹੀਂ ਕਦੀ ਕੀਤਾ। ਤੁਹਾਡਾ ਲੀਡਰ ਬੈਕ
ਬਾਜਵਾ ਜੀ, ਹੁਣ ਜਵਾਬ ਤੇ ਲੈ ਲਓ ਆਪਣਾ। ਅਮਨ ਜੀ, continue, address the chair and you continue please.
Back track ਕਰਦੀ ਹੈ, ਮਾਫੀਆਂ ਮੰਗਦੀ ਹੈ ਹੱਥ ਜੋੜ ਕੇ ਜਦੋਂ ਮੌਕਾ ਆਉਂਦਾ, ਜਦੋਂ ਮਰਜ਼ੀ।
ਹਾਂਜੀ ਹਾਂਜੀ ਜੀ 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 ਜੀ।
ਸ਼ੂਟ ਐਂਡ ਸਕਾਊਟ ਵਾਲੀ ਸਰਕਾਰ ਹੈ। ਸ਼ੂਟ ਐਂਡ ਸਕਾਊਟ, ਪਹਿਲੇ ਗੋਲੀ ਚਲਾਓ ਫਿਰ ਭੱਜੋ, ਪਹਿਲੇ ਇਨਕਾਊਂਟਰ ਦੱਸ ਦਿਓ ਫਿਰ ਭੱਜੋ। ਇਹ ਸਾਰੀ ਸਰਕਾਰ ਹੀ ਇਹੋ ਜਿਹੀ ਹੈ। They are using the assembly like a stage. It's a bogus government.
Sir, ਇੱਕ ਮਿੰਟ, ਇੱਕ ਮਿੰਟ ਜੀ। Whatever he said, that is totally absurd. ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਇਹ ਹੈ ਜੀ, whatever he wanted to say, no issues, we are ready to listen and understand what he wants to say, but issue is ਸਰ, ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ, ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is ridiculous, this is ridiculous.
Chair address ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ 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 ਜੀ
ਉਹ ਚਲੋ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ।
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ? ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕ? ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ। ਉਹ ਚਲੋ ਛੱਡੋ, ਇੱਕ ਮਿੰਟ।
ਜੀ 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 ਜੀ
ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ।
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ? ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ। ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ। ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾਡੀ ਗੱਲ ਆ ਗਈ, ਗੱਲ ਤੇ yes, ਮੁੱਦੇ ਤੇ ਆਓ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। Speaker Sahib, this is ridiculous. We are not going to all.
ਬੈਠੋ ਜੀ, ਬੈਠੋ।
Speaker ਸਾਹਿਬ, ਕੀ ਹੈ ਜੀ ਇਹ ਦੱਸੋ।
ਤੁਸੀਂ ਬੈਠੋ ਜੀ, ਤੁਸੀਂ ਬੈਠੋ। ਬਾਜਵਾ ਜੀ, ਬਾਜਵਾ ਜੀ ਬੈਠੋ। ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਕਿ ਅਸੀਂ ਸਾਰੇ ਲੋਕ, ਚਾਹੇ ਐਮਪੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ।
ਜੀ ਜੀ
ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ?
ਹੁਣ ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ
ਤੁਹਾਡੇ ਸਾਥੀ, ਤੁਹਾਨੂੰ ਫਿਰ ਮੌਕਾ ਮਿਲੇਗਾ।
ਸਪੀਕਰ ਸਾਹਿਬ।
You will get ਜੀ, ਹਾਂਜੀ, ਪਲੀਜ਼।
ਹੁਣ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ। ਅੰਦਰਲੀ ਗੱਲ ਇਹ ਹੈ ਵੀ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ FIR ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, 36 ਕਰਾਓ ਪਰਚੇ ਹਜੇ, ਉਹ 36 ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ,
ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ
ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਠੀਕ ਹੈ, thank you. ਇੱਕ ਮਿੰਟ ਜੀ, ਮੈਂ ਇੱਕ ਮਿੰਟ, ਚੀਮਾ ਜੀ ਬੈਠੋ, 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 ਤੁਸੀਂ ਬੈਠੋ, ਇੱਕ ਮਿੰਟ, ਇੱਕ ਮਿੰਟ ਬੈਠੋ, ਮੈਂ ਬੈਠੋ ਬਾਜਵਾ ਜੀ। ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ,
ਮੇਰੀ ਇੱਕ ਸਪੀਕਰ ਸਾਹਿਬ, ਹੁਣ ਗੱਲ ਜਾਂ ਤਾਂ ਫਿਰ ਮੈਨੂੰ ਮੈਂ ਤੁਹਾਡੇ ਨਾਲ ਹੀ ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼, ਪਲੀਜ਼, ਪਲੀਜ਼। ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ CISF ਹਟਾ ਕੇ ਪੰਜਾਬ ਪੁਲਿਸ ਲਾਈ ਜਾਏ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ CISF ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰੋ ਕਰੋ CISF ਨੂੰ, ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ CISF ਲਾਈ ਜੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਆ ਭਾਖੜਾ, ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਜਿਹਨੂੰ ਮਰਜ਼ੀ ਲਾਓ, ਸਪੀਕਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ ਜਿਹਨੂੰ ਮਰਜ਼ੀ ਲਾਓ, ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ?
ਜਵਾਬ ਦੇਣਗੇ, ਉਹਨਾਂ ਨੂੰ ਜਵਾਬ ਦੇਣ ਦਿਓ।
ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ CISF ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ ਮੇਰੀ ਸੁਣ,
ਅਮਨ ਜੀ, ਇੱਕ ਮਿੰਟ, let him complete, then you can answer.
ਇਹਨਾਂ ਨੇ ਬੰਦੂਕ ਦੇ ਬੈਰਲ ਦੇ ਵਿੱਚ ਪਾਣੀ ਪਾ ਕੇ ਲੈ ਜਾਣਾ ਜੀ।
ਜੀ ਜੀ,
ਇਹ ਮੈਨੂੰ ਦੱਸੋ ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਦਣ ਵਿਡਰਾਅ ਕਰ।
ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ, ਬੈਠੋ ਜੀ।
ਤੁਸੀਂ ਤਾਂ।
ਅਮਨ ਅਰੋੜਾ, ਠੀਕ ਹੈ ਜੀ, ਲੈ ਲਓ ਜਵਾਬ, ਲੈ ਲਓ ਜਵਾਬ, ਲੈ ਲਓ ਜਵਾਬ ਦਿਓ ਜੀ। ਅਮਨ ਅਰੋੜਾ ਜੀ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ ਹੁਣ ਬੈਠੋ।
ਸਰ ਇਸ ਤਰ੍ਹਾਂ, ਇੱਕ ਮਿੰਟ ਜੀ ਸਰ, ਇਸ ਤਰ੍ਹਾਂ ਹੈ, ਮੇਰੇ ਬੜੇ ਸਤਿਕਾਰਯੋਗ ਨੇ ਬਾਜਵਾ ਸਾਹਿਬ, ਪਰ ਥੋੜਾ ਜਿਹਾ ਨਾ ਜੀ ਜਲਦੀ ਰਿਐਕਟ ਕਰ ਜਾਂਦੇ ਨੇ। ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਹੀਂ, ਕਰੋ ਜੀ ਕਰੋ, ਪਰ ਫਿਰ ਬੈਕ ਟਰੈਕ ਨਾ ਕਰਿਓ। ਇੱਕ ਬਹਿ ਤਾਂ ਜਾਓ ਜੀ, ਫਿਰ ਖੜ ਗਏ। ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ, ਮੈਨੂੰ ਬੋਲ ਤਾਂ ਲੈਣ ਦਿਓ।
ਦੇਖੋ, ਇਹਨੂੰ ਤੁਸੀਂ ਡਾਇਲੌਗ ਨਾ ਬਣਾਓ।
ਮੈਂ ਜਨਾਬ 2 minute ਜਨਾਬ।
Please address the chair. ਮੈਂ ਬੇਨਤੀ ਕਰਦਾ, you will, ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕਰੋ, ਤੁਸੀਂ ਬੈਠੋ, ਬੈਠੋ। ਬਾਜਵਾ, ਬਾਜਵਾ ਜੀ, ਹੁਣ ਜਵਾਬ ਤੇ ਲੈ ਲਓ ਆਪਣਾ। ਅਮਨ ਜੀ, continue, address the chair and you continue, please. ਹਾਂਜੀ, ਜੀ।
ਜਦੋਂ ਮੌਕਾ ਆਉਂਦਾ, ਜਦੋਂ ਮਰਜ਼ੀ ਸ਼ੂਟ ਐਂਡ ਸਕਾਊਟ ਵਾਲੀ ਸਰਕਾਰ ਹੈ। ਸ਼ੂਟ ਐਂਡ ਸਕਾਊਟ, ਪਹਿਲੇ ਗੋਲੀ ਚਲਾਓ ਫਿਰ ਭੱਜੋ, ਪਹਿਲੇ ਐਨਕਾਊਂਟਰ ਦੱਸ ਦਿਓ ਫਿਰ ਭੱਜੋ। ਇਹ ਸਾਰੀ ਸਰਕਾਰ ਹੀ ਇਹੋ ਜਿਹੀ ਹੈ। They are using the assembly like a stage. It's a bogus.
Sir, ਇੱਕ ਮਿੰਟ, ਇੱਕ ਮਿੰਟ ਜੀ। Whatever he said, that is totally absurd. ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਇਹ ਹੈ ਜੀ, whatever he wanted to say, no issues, we are ready to listen and understand what he wants to say, but issue is, sir, ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ? ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is ridiculous, this is ridiculous.
Chair address ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ।
ਉਹ ਚੱਲ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ,
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ,
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ? ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕ? ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ। ਉਹ ਚੱਲ ਛੱਡੋ, ਇੱਕ ਮਿੰਟ।
ਜੀ।
ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ,
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ,
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ? ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ, ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾਡੀ ਗੱਲ ਆ ਗਈ, ਗੱਲ ਤੇ yes, ਮੁੱਦੇ ਤੇ ਆਓ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। ਸਪੀਕਰ ਸਾਹਿਬ, this is ridiculous. We are not going to
ਬੈਠੋ ਜੀ, ਬੈਠੋ।
Speaker ਸਾਹਿਬ, ਕੀ ਹੈ ਜੀ ਇਹ ਦੱਸੋ।
ਤੁਸੀਂ ਬੈਠੋ ਜੀ, ਤੁਸੀਂ ਬੈਠੋ ਬਾਜਵਾ ਜੀ, ਬਾਜਵਾ ਜੀ ਬੈਠੋ। ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ ਇਸ ਤਰ੍ਹਾਂ ਕਿ ਅਸੀਂ ਸਾਰੇ ਲੋਕ, ਚਾਹੇ ਐਮਪੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ।
ਜੀ
ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲਏ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ? ਹੁਣ ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ
ਤੁਹਾਡੇ ਸਾਥੀ, ਤੁਹਾਨੂੰ ਫੇਰ ਮੌਕਾ ਮਿਲੇਗਾ।
Speaker ਸਾਹਿਬ, ਹੁਣ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ।
You will get. ਜੀ, ਹਾਂਜੀ, ਪਲੀਜ਼।
ਅੰਦਰਲੀ ਗੱਲ ਇਹ ਹੈ ਵੀ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫਆਈਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, 36 ਕਰਾਓ ਪਰਚੇ ਹਜੇ, ਉਹ 36 ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ।
ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ,
ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਠੀਕ ਹੈ, thank you. ਇੱਕ ਮਿੰਟ ਜੀ, ਮੈਂ ਇੱਕ ਮਿੰਟ, ਚੀਮਾ ਜੀ ਬੈਠੋ, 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 ਤੁਸੀਂ ਬੈਠੋ, ਇੱਕ ਮਿੰਟ, ਇੱਕ ਮਿੰਟ ਬੈਠੋ।
ਮੇਰੀ ਇੱਕ ਸਪੀਕਰ ਸਾਹਿਬ ਹੁਣ ਗੱਲ ਜਾਂ ਤਾਂ ਫਿਰ ਮੈਨੂੰ ਮੈਂ ਤੁਹਾਡੇ ਨਾਲ ਹੀ ਕਰ, ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼, ਪਲੀਜ਼, ਪਲੀਜ਼। ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਆਈਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਦੇ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ ਸੀਆਈਐਸਐਫ ਰੱਖੀ ਹੈ।
ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ ਸੀਆਈਐਸਐਫ ਨੂੰ। ਜਿੱਥੇ ਆਪ ਬਹਿੰਦੇ ਹੋ ਉੱਥੇ ਡਰਦੇ ਸੀਆਈਐਸਐਫ ਲਾਈ ਦੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਆ ਭਾਖੜਾ, ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਜਿਹਨੂੰ ਮਰਜ਼ੀ ਲਾਓ।
ਜਵਾਬ ਦੇਣਗੇ, ਉਹਨਾਂ ਨੂੰ ਜਵਾਬ ਦੇਣ ਦਿਓ।
ਸਪੀਕਰ ਸਾਹਿਬ, ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ, ਜਿਹਨੂੰ ਮਰਜ਼ੀ ਲਾਓ, ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ? ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ ਸੀਆਈਐਸਐਫ ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ, ਮੇਰੀ ਸੁਣ,
ਅਮਨ ਜੀ, ਇੱਕ ਮਿੰਟ, let him complete, then you can answer.
ਇਹਨਾਂ ਨੇ ਬੰਦੂਕ ਦੇ ਬੈਰਲ ਦੇ ਵਿੱਚ ਪਾਣੀ ਪਾ ਕੇ ਲੈ ਜਾਣਾ ਜੀ।
ਜੀ ਜੀ,
ਇਹ ਮੈਨੂੰ ਦੱਸੋ, ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਨਾ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਦਣ ਵਿਡਰਾਅ ਕਰ।
ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ, ਬੈਠੋ ਜੀ।
ਤੁਸੀਂ ਤਾਂ
ਅਮਨ ਅਰੋੜਾ, ਠੀਕ ਹੈ ਜੀ, ਲੈ ਲਓ ਜਵਾਬ, ਲੈ ਲਓ ਜਵਾਬ, ਲੈ ਲਓ ਜਵਾਬ ਦਿਓ ਜੀ। ਅਮਨ ਅਰੋੜਾ ਜੀ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਹੁਣ ਬੈਠੋ।
ਸਰ, ਇਸ ਤਰ੍ਹਾਂ, ਇੱਕ ਮਿੰਟ ਜੀ। ਸਰ, ਇਸ ਤਰ੍ਹਾਂ ਹੈ, ਮੇਰੇ ਬੜੇ ਸਤਿਕਾਰਯੋਗ ਨੇ ਬਾਜਵਾ ਸਾਹਿਬ, ਪਰ ਥੋੜਾ ਜਿਹਾ ਨਾ ਜੀ ਜਲਦੀ ਰਿਐਕਟ ਕਰ ਜਾਂਦੇ ਨੇ। ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਹੀਂ, ਕਰੋ ਜੀ ਕਰੋ, ਪਰ ਫਿਰ ਬੈਕ ਟਰੈਕ ਨਾ ਕਰਿਓ। ਇੱਕ ਬਹਿ ਤਾਂ ਜਾਓ ਜੀ, ਫਿਰ ਖੜ ਗਏ। ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ, ਮੈਨੂੰ ਬੋਲ ਤਾਂ ਲੈਣ ਦਿਓ।
ਦੇਖੋ, ਇਹਨੂੰ ਤੁਸੀਂ ਡਾਇਲੌਗ ਨਾ ਬਣਾਓ।
ਮੈਂ ਤਾਂ ਮੈਂ ਜਨਾਬ, ਜਨਾਬ, 2 ਮਿੰਟ ਜਨਾਬ।
Please address the chair. ਮੈਂ ਬੇਨਤੀ ਕਰਦਾ, you will,
ਫਰਜ਼ੀ ਵੀਡੀਓ ਚਲਾਉਣ ਦਾ case ਦਰਜ ਹੋ ਗਿਆ ਪਹਿਲੀ ਵਾਰ ਹਿਸਟਰੀ ਚ ਦੋਵਾਂ ਇਹਨਾਂ ਤੇ ਵੀ ਤੇ ਨਾਲ ਦੇ ਤੇ।
ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕਰੋ, ਤੁਸੀਂ ਬੈਠੋ, ਬੈਠੋ।
ਟਰੈਕ ਅਸੀਂ ਨਹੀਂ ਕਦੀ ਕੀਤਾ।
ਬਾਜਵਾ, ਬਾਜਵਾ ਜੀ, ਹੁਣ ਜਵਾਬ ਤੇ ਲੈ ਲਓ ਆਪਣਾ।
ਤੁਹਾਡਾ ਗੁੰਡੇ ਪੈ
ਅਮਨ ਜੀ, continue, address the chair and you continue, please.
Back track ਕਰਦੀ ਮਾਫੀਆਂ ਮੰਗ ਲਈ ਹੱਥ ਜੋੜ ਕੇ ਜਦੋਂ ਮੌਕਾ ਆਉਂਦਾ, ਜਦੋਂ ਮਰਜ਼ੀ।
ਹਾਂਜੀ ਜੀ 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 ਜੀ,
ਸ਼ੂਟ ਐਂਡ ਸਕਾਊਟ ਵਾਲੀ ਸਰਕਾਰ ਹੈ। ਸ਼ੂਟ ਐਂਡ ਸਕਾਊਟ, ਪਹਿਲੇ ਗੋਲੀ ਚਲਾਓ ਫਿਰ ਭੱਜੋ, ਪਹਿਲੇ ਇਨਕਾਊਂਟਰ ਦੱਸ ਦਿਓ ਫਿਰ ਭੱਜੋ। ਇਹ ਸਾਰੀ ਸਰਕਾਰ ਹੀ ਇਹੋ ਜਿਹੀ ਹੈ। They are using the assembly like a stage. It's a bogus government.
Sir, ਇੱਕ ਮਿੰਟ, ਇੱਕ ਮਿੰਟ ਜੀ। Whatever he said, that is totally absurd. ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਇਹ ਹੈ ਜੀ, whatever he wanted to say, no issues, we are ready to listen and understand what he wants to say, but issue is, sir, ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ? ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is ridiculous, this is ridiculous.
Chair ਨੂੰ ਐਡਰੈਸ ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ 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 ਜੀ,
ਉਹ ਚਲ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ?
ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ।
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ,
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ, ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕ? ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ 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 ਜੀ
ਉਹ ਚੱਲ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ,
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਆ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ, ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ, ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾਡੀ ਗੱਲ ਆ ਗਈ, ਗੱਲ ਤੇ yes, ਮੁੱਦੇ ਤੇ ਆਓ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। ਸਪੀਕਰ ਸਾਹਿਬ, this is ridiculous. We are not going to
ਬੈਠੋ ਜੀ, ਬੈਠੋ
Speaker ਸਾਹਿਬ, ਕੀ ਹੈ ਜੀ ਇਹ ਦੱਸੋ।
ਤੁਸੀਂ, ਬੈਠੋ ਜੀ, ਤੁਸੀਂ ਬੈਠੋ। ਬਾਜਵਾ ਜੀ, ਬਾਜਵਾ ਜੀ ਬੈਠੋ। ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਕਿ ਅਸੀਂ ਸਾਰੇ ਲੋਕ, ਚਾਹੇ ਐਮਪੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ।
ਜੀ ਜੀ
ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ? ਹੁਣ ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ
ਤੁਹਾਡੇ ਸਾਥੀ, ਤੁਹਾਨੂੰ ਫਿਰ ਮੌਕਾ ਮਿਲੇਗਾ।
ਸਪੀਕਰ ਸਾਹਿਬ, ਹੁਣ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ।
You will get. ਜੀ ਹਾਂਜੀ, ਪਲੀਜ਼।
ਅੰਦਰਲੀ ਗੱਲ ਇਹ ਹੈ, ਅੰਦਰਲੀ ਗੱਲ ਇਹ ਹੈ ਵੀ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ FIR ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ 36 ਕਰਾਓ ਪਰਚੇ ਹਜੇ, ਉਹ 36 ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ,
ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ
ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਠੀਕ ਹੈ, thank you. ਇੱਕ ਮਿੰਟ ਜੀ, ਮੈਂ ਇੱਕ ਮਿੰਟ, ਚੀਮਾ ਜੀ ਬੈਠੋ, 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 ਤੁਸੀਂ ਬੈਠੋ, ਇੱਕ ਮਿੰਟ, ਇੱਕ ਮਿੰਟ ਬੈਠੋ।
ਮੇਰੀ ਇੱਕ ਸਪੀਕਰ ਸਾਹਿਬ ਹੁਣ ਗੱਲ ਜਾਂ ਤਾਂ ਫਿਰ ਮੈਨੂੰ ਮੈਂ ਤੁਹਾਡੇ ਨਾਲ ਹੀ ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼, ਪਲੀਜ਼, ਪਲੀਜ਼। ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ CISF ਹਟਾ ਕੇ ਪੰਜਾਬ ਪੁਲਿਸ ਲਾਈ ਦੇ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ CISF ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ CISF ਨੂੰ, ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ CISF ਲਾਈ ਜੀ। ਕੰਟਰਡਿਕਟਰੀ ਵੇਖੋ, ਵਾਟ ਅ ਬਿਗ ਕੰਟਰਡਿਕਸ਼ਨ ਇਸ ਗਵਰਨਮੈਂਟ ਦੀ। ਆ ਭਾਖੜਾ, ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਜਿਹਨੂੰ ਮਰਜ਼ੀ ਲਾਓ।
ਜਵਾਬ ਦੇਣਗੇ, ਉਹਨਾਂ ਨੂੰ ਜਵਾਬ ਦੇਣ ਦਿਓ।
ਸਪੀਕਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ ਜਿਹਨੂੰ ਮਰਜ਼ੀ ਲਾਓ, ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ? ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ CISF ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ ਮੇਰੀ ਸੁਣ,
ਅਮਨ ਜੀ, ਇੱਕ ਮਿੰਟ, let him complete, then you can answer.
ਇਹਨਾਂ ਨੇ ਬੰਦੂਕ ਦੇ ਬੈਰਲ ਦੇ ਵਿੱਚ ਪਾਣੀ ਪਾ ਕੇ ਲਿਆ ਜਾਣਾ ਜੀ।
ਜੀ ਜੀ,
ਇਹ ਮੈਨੂੰ ਦੱਸੋ ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਨਾ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਦਣ ਵਿਡਰਾਅ ਕਰ।
ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ, ਬੈਠੋ ਜੀ।
ਤੁਸੀਂ ਤਾਂ।
ਅਮਨ ਅਰੋੜਾ, ਠੀਕ ਹੈ ਜੀ, ਲੈ ਲਓ ਜਵਾਬ, ਲੈ ਲਓ ਜਵਾਬ, ਲੈ ਲਓ ਜਵਾਬ ਦਿਓ ਜੀ। ਅਮਨ ਅਰੋੜਾ ਜੀ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ ਹੁਣ ਬੈਠੋ।
ਸਰ ਇਸ ਤਰ੍ਹਾਂ, ਇੱਕ ਮਿੰਟ ਜੀ ਸਰ, ਇਸ ਤਰ੍ਹਾਂ ਹੈ, ਮੇਰੇ ਬੜੇ ਸਤਿਕਾਰਯੋਗ ਨੇ ਬਾਜਵਾ ਸਾਹਿਬ, ਪਰ ਥੋੜਾ ਜਿਹਾ ਨਾ ਜੀ ਜਲਦੀ ਰਿਐਕਟ ਕਰ ਜਾਂਦੇ ਨੇ। ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਹੀਂ, ਕਰੋ ਜੀ ਕਰੋ, ਪਰ ਫਿਰ ਬੈਕ ਟਰੈਕ ਨਾ ਕਰਿਓ। ਇੱਕ ਬਹਿ ਤਾਂ ਜਾਓ ਜੀ, ਫਿਰ ਖੜ ਗਏ। ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ, ਮੈਨੂੰ ਬੋਲ ਤਾਂ ਲੈਣ ਦਿਓ।
ਦੇਖੋ, ਇਹਨੂੰ ਤੁਸੀਂ ਡਾਇਲੌਗ ਨਾ ਬਣਾਓ, ਪਲੀਜ਼ ਐਡਰੈਸ the chair.
ਮੈਂ ਜਨਾਬ 2 ਮਿੰਟ ਜਨਾਬ।
ਮੈਂ ਬੇਨਤੀ ਕਰਦਾ, you will ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕਰੋ, ਤੁਸੀਂ ਬੈਠੋ, ਬੈਠੋ। ਬਾਜਵਾ ਜੀ, ਬਾਜਵਾ ਜੀ, ਹੁਣ ਜਵਾਬ ਤੇ ਲੈ ਲਓ ਆਪਣਾ। ਅਮਨ ਜੀ, continue, address the chair and you continue, please. ਹਾਂਜੀ, ਜੀ।
ਸਰ, ਇੱਕ ਮਿੰਟ, ਇੱਕ ਮਿੰਟ ਜੀ। Whatever he said, that is totally absurd. ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਇਹ ਹੈ ਜੀ, whatever he wanted to say, no issues, we are ready to listen and understand what he wants to say, but issue is, sir, ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ? ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is ridiculous, this is ridiculous.
Chair address ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ।
ਉਹ ਚੱਲ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ।
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ।
ਬੈਠੋ।
ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਆ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ? ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕ? ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ। ਉਹ ਚੱਲ ਛੱਡੋ, ਇੱਕ ਮਿੰਟ।
ਜੀ।
ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ।
Sir, this is ridiculous, sir. Sir, Vidhan Sabha 3 ਕਰੋੜ, ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ।
ਬੈਠੋ।
ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਆ।
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ? ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ। ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾਡੀ ਗੱਲ ਆ ਗਈ, ਗੱਲ ਤੇ
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। ਸਪੀਕਰ ਸਾਹਿਬ, this is ridiculous.
ਮੁੱਦੇ ਤੇ ਆਓ।
We are not going to all.
ਬੈਠੋ ਜੀ, ਬੈਠੋ ਜੀ।
ਸਪੀਕਰ ਸਾਹਿਬ, ਕੀ ਹੈ ਜੀ ਇਹ ਦੱਸੋ।
ਤੁਸੀਂ ਬੈਠੋ ਜੀ, ਤੁਸੀਂ ਬੈਠੋ ਬਾਜਵਾ ਜੀ, ਬਾਜਵਾ ਜੀ ਬੈਠੋ। ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ ਇਸ ਤਰ੍ਹਾਂ ਕਿ ਅਸੀਂ ਸਾਰੇ ਲੋਕ, ਚਾਹੇ ਐਮਪੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ।
ਜੀ ਜੀ।
ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ? ਹੁਣ ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ।
ਤੁਹਾਡੇ ਸਾਥੀ, ਤੁਹਾਨੂੰ ਫੇਰ ਮੌਕਾ ਮਿਲੇਗਾ।
Speaker ਸਾਹਿਬ, ਹੁਣ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ।
You will get. ਜੀ ਹਾਂਜੀ, ਪਲੀਜ਼।
ਅੰਦਰਲੀ ਗੱਲ ਇਹ ਹੈ ਵੀ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫਆਈਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਇਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, 36 ਕਰਾਓ ਪਰਚੇ ਹਜੇ, ਉਹ 36 ਕਰਾਓ ਪਰਚੇ ਹਜੇ, ਕੋਈ ਪਰਵਾਹ।
ਚਲੋ ਬੈਠੋ।